50 ਬੰਦਿਆਂ ਦਾ ਵੀਜ਼ਾ ਵੱਡੇ Industrialist's ਦਾ ਲਗਾਇਆ ਸੀ, ਜਿਨ੍ਹਾਂ ਵਿੱਚੋਂ 14 ਰੱਦ ਕਰ ਦਿੱਤੇ ਗਏ।
ਤਾਂ ਪਹਿਲਾਂ ਤਾਂ ਤੁਹਾਡਾ ਪਾਸਪੋਰਟ ਟਾਈਮ ਸਿਰ ਆਉਂਦਾ ਹੀ ਨਹੀਂ, ਤੁਹਾਡਾ ਏਜੰਟ ਕਲੈਕਟ ਕਰਕੇ ਲੈ ਕੇ ਆਉਂਦਾ ਹੈ ਤੇ ਉਹਦੇ ਤੇ ਲਿਖਿਆ ਹੁੰਦਾ ਵੀਜ਼ਾ ਰਿਜੈਕਟਡ। ਇੱਕ ਮੇਰਾ ਪਾਸਪੋਰਟ ਇੰਨਾ ਬੜਾ ਜਿਹਨੇ ਦੁਨੀਆ ਭਰ ਦੇ ਟਰੈਵਲ ਕੀਤਾ ਹੋਇਆ ਔਰ ਚਾਈਨਾ 'ਚ ਵੀ 10 ਵਾਰੀ ਹੋ ਕੇ ਆਇਆ ਹਾਂ ਔਰ ਮੇਰਾ ਟਰੈਕ ਬਹੁਤ ਕਹਿੰਦੇ ਨਾ ਇਹ ਟ੍ਰਿਪਲ ਪਲੱਸ ਹੋਏ, ਉਸ ਤੋਂ ਬਾਅਦ ਵੀ ਰਿਜੈਕਟ ਕੀਤਾ ਜਾਂਦਾ।
ਕਿ 6 ਮਹੀਨੇ 'ਚ ਐਡਾ ਕੀ ਹੋ ਗਿਆ?
ਕਿਸੇ ਦੀ ਰਿਟਰਨ 40 ਲੱਖ ਰੁਪਈਆ ਆਪਣੀ ਪਰਸਨਲ, ਕਿਸੇ ਦੀ 50 ਲੱਖ, ਕਿਸੇ ਦੀ 30 ਲੱਖ। ਉਹਨਾਂ ਨੇ ਆਪਣੀ ਰਿਟਰਨ ਦੀਆਂ ਕਾਪੀਆਂ ਨਾਲ ਲਾਈਆਂ, ਆਪਣੇ ਲੈਟਰ ਹੈਡ ਤੇ ਦਿੱਤੇ ਨੇ, ਟਿਕਟਾਂ ਨਾਲ ਬੁੱਕ ਕਰਾਈਆਂ ਹੋਈਆਂ, ਐਗਜ਼ੀਬਿਸ਼ਨ ਤੇ ਜਾ ਰਹੇ ਆ, ਇਨਵੀਟੇਸ਼ਨ ਹੈਗੇ ਨੇ, ਹੋਟਲ ਦੀ ਬੁਕਿੰਗ ਹੈਗੀ ਹੈ, ਉਹਨਾਂ ਦੇ ਵੀਜ਼ਾ ਰਿਜੈਕਟ ਹੋ ਕੇ ਆ ਰਹੇ ਨੇ ਔਰ ਕੋਈ ਵਜ੍ਹਾ ਹੀ ਨਹੀਂ।
ਚਾਈਨਾ ਦਾ ਜਾਣਾ ਬਹੁਤ ਆਸਾਨ ਹੈ ਕਿਉਂਕਿ ਅਸੀਂ ਉਹਨਾਂ ਨੂੰ ਪੈਸਾ ਦੇ ਕੇ ਆਉਂਦੇ ਹਾਂ, ਉੱਥੋਂ ਪ੍ਰੋਡਕਟ ਲੈ ਕੇ ਆਉਂਦੇ ਹਾਂ, ਤੇ ਆਪਣੇ ਗਾਹਕ ਨੂੰ ਕੌਣ ਭਜਾਉਂਦਾ ਕਿ ਉਹਨਾਂ ਦੇ ਵੀਜ਼ਾ ਜਿਹੜੇ ਸਾਨੂੰ ਪੈਸਾ ਦੇਣ ਆ ਰਹੇ ਨੇ।
ਤੇ ਜਿਹੜੇ President ਨੇ ਚਾਈਨਾ ਦੇ, ਉਹ ਸਾਡੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ ਨੂੰ ਇੱਕ ਗੁਜ਼ਾਰਿਸ਼ ਕਰ ਰਹੇ ਨੇ ਵੀ ਆਪਾਂ ਚਲੋ ਦੋਨੋਂ ਬੈਠੀਏ, ਆਪਾਂ ਮਿਲੀਏ, ਆਪਾਂ ਮਿਲ ਕੇ ਆਪਣੇ ਕੰਟਰੀ ਦਾ ਟ੍ਰੇਡ ਵਧਾਈਏ। ਇੱਕ ਪਾਸੇ ਤਾਂ ਦੇਖੋ ਆਹ ਗੱਲਾਂ ਹੋ ਰਹੀਆਂ ਤੇ ਦੂਜੇ ਪਾਸੇ ਸਾਡੇ ਵੀਜ਼ਾ ਰਿਜੈਕਟ ਕੀਤੇ ਜਾ ਰਹੇ ਨੇ।
ਸੰਸਥਾ ਦੇ President ਹੋ ਤੁਸੀਂ, ਕਿਤੇ ਰਾਬਤਾ ਕੀਤਾ ਕੇਂਦਰ ਨਾਲ ਜਾ ਕੇ ਕਿ ਇੰਨੀ ਵੱਡੀ ਪ੍ਰੋਬਲਮ ਜਿਹੜੀ ਹੈ ਸਾਨੂੰ ਫੇਸ ਕਰਨੀ ਪੈ ਰਹੀ?
ਇੰਡੀਅਨ ਪਾਸਪੋਰਟ ਦੀ ਇੱਕ ਵੈਲਿਊ ਹੈ। ਅੱਜ ਜੋ ਪਹਿਲੇ ਇੰਡੀਅਨ ਪਾਸਪੋਰਟ ਸੀਗਾ ਕੁਝ ਸਾਲ ਪਹਿਲੇ, ਉਹ ਅੱਜ ਹੋ ਨਹੀਂ ਰਿਹਾ। ਅੱਜ ਬੜੇ ਇੱਜ਼ਤ ਨਾਲ ਅਸੀਂ ਟਰੈਵਲ ਕਰਦੇ ਹਾਂ, ਸਾਨੂੰ ਇਮੀਗ੍ਰੇਸ਼ਨ ਦਾ ਕਿਸੇ ਵੀ ਕੰਟਰੀ ਜਾਂਦੇ ਹਾਂ ਤਾਂ ਇੰਡੀਅਨ ਪਾਸਪੋਰਟ ਨੂੰ ਇੱਜ਼ਤ ਦਿੰਦਾ। ਲੇਕਿਨ ਇਹ ਜਿਹੜੀ ਡਿਸਰਿਸਪੈਕਟ ਸਾਨੂੰ ਦਿਖਾਈ ਜਾ ਰਹੀ ਹੈ ਸਾਡੇ ਪਾਸਪੋਰਟ ਦੀ, ਸਾਨੂੰ ਕੀ ਸ਼ੋਅ ਕੀਤਾ ਜਾ ਰਿਹਾ ਕਿ ਡਾਕੂਮੈਂਟ ਦੇ ਵਿੱਚ ਕੋਈ ਕਮੀ ਸੀ, ਕੋਈ ਬੰਦੇ ਦੇ ਕੋਈ ਪਿਛਲੇ ਟਰੈਵਲਿੰਗ ਰਿਕਾਰਡਸ ਕੋਈ ਦਿੱਕਤ ਹੈ, ਕੁਝ ਵੀ ਗੱਲਬਾਤ ਨਹੀਂ ਹੈ।
ਇਹ ਬੜੀ ਹਾਸੋਹੀਣੀ ਗੱਲ ਨਹੀਂ ਲੱਗਦੀ ਵੀ ਜਿਹਨੇ ਲੱਖ ਰੁਪਏ ਦਾ ਵੀ ਬਿਜ਼ਨਸ ਸ਼ੁਰੂ ਕਰਨਾ ਹੁੰਦਾ, ਉਹ ਕਹਿੰਦਾ ਚਲੋ ਮੈਂ ਚੱਲਿਆ ਚਾਈਨਾ, ਜਹਾਜ਼ ਫੜਦਾ ਚਾਈਨਾ, ਉਹ ਤੋਂ ਸਮਾਨ ਲੈ ਕੇ ਆਉਂਦਾ ਤੇ ਇੱਥੇ ਵੇਚਦਾ ਤੇ ਫਿਰ ਦੂਜਾ ਗੇੜਾ ਚਾਈਨਾ ਲਾ ਲੈਂਦਾ।
ਕੀ ਇਹ ਕੋਈ ਜਿਹੜੀ ਆ ਪਾਕਿਸਤਾਨ ਦੀ ਲੜਾਈ ਕਰਕੇ ਤਾਂ ਨਹੀਂ ਉਹਨਾਂ ਦੇ ਦਿਮਾਗ 'ਚ ਗੱਲ ਆਈ? ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗ ਰਿਹਾ।
ਤੁਹਾਨੂੰ ਲੱਗਦਾ ਕਿ ਇਹ ਵੀ ਇੱਕ ਫੈਕਟਰ ਹੋ ਸਕਦਾ ਹੈ ਕਿ ਜਾਣ ਬੁੱਝ ਕੇ ਇੰਡਸਟਰੀ ਨੂੰ ਤੰਗ ਕਰਨਾ, ਕਿ ਡਿਸਰਿਸਪੈਕਟ ਕਰਨਾ? ਬੰਦਾ ਡਿਸਰਿਸਪੈਕਟ ਤਾਂ ਉਦੋਂ ਕਰਦਾ ਜਦੋਂ ਕਿਸੇ ਨੂੰ ਸਬਕ ਸਿਖਾਉਣਾ ਚਾਹੁੰਦਾ ਹੋਏ। ਅਸੀਂ ਤਾਂ ਉਹਨਾਂ ਨੂੰ ਪੈਸਾ ਦੇ ਹੀ ਰਹੇ ਹਾਂ, ਸਮਝ ਤੋਂ ਬਾਹਰ ਹੈ।
ਮੈਂ ਤਾਂ ਕਹਿ ਰਿਹਾ ਕਿਸੇ ਦੀ ਕੰਟਰੀ ਜਾ ਰਹੇ ਆ, ਉਹਨੂੰ ਪੈਸੇ ਦੇ ਕੇ ਆ ਰਹੇ ਆ, ਉੱਥੇ ਡਾਲਰ ਉਹਨਾਂ ਦੀ ਕੰਟਰੀ ਅਮੀਰ ਕਰਕੇ ਆ ਰਹੇ ਆ, ਉਹ ਫਿਰ ਪਤਾ ਨਹੀਂ ਇਦਾਂ ਸਾਨੂੰ ਕਿਉਂ ਕਰ ਰਹੇ ਨੇ।
ਔਰ ਜੇ ਅਗਰ ਚਾਈਨਾ ਨੂੰ ਅਗਰ ਮੰਨ ਲਈਏ ਅਸੀਂ ਕਿ ਚਾਈਨਾ ਦੇ ਨਾਲ ਸਾਡਾ ਵਪਾਰ ਬੰਦ ਹੋ ਜਾਂਦਾ ਤੇ ਆਪਾਂ ਕੀ ਕਹਿ ਸਕਦੇ ਹਾਂ ਕਿ ਸਾਡੀ ਇੰਡਸਟਰੀ ਨੂੰ ਕਿੱਡਾ ਕੁ ਵੱਡਾ ਝਟਕਾ ਜਾਂ ਸਾਡੀ ਇੰਡਸਟਰੀ ਜਿਹੜੀ ਹੈ ਉਹ ਬੂਮ ਕਰੂ?
ਸਾਲਾਨਾ ਭਾਰਤ ਤੇ ਚਾਈਨਾ ਦੇ ਵਿੱਚ ਵੱਡਾ ਵਪਾਰ ਹੁੰਦਾ ਹੈ, ਟ੍ਰੇਡ ਫੇਅਰ ਵੀ ਹੁੰਦੇ ਨੇ ਔਰ ਅਸੀਂ ਲਗਾਤਾਰ ਦੇਖ ਰਹੇ ਹਾਂ ਸਾਡੀ ਇੰਡਸਟਰੀ ਦੇ ਜਿਹੜੇ ਲੋਕ ਨੇ ਉਹ ਲਗਾਤਾਰ ਚਾਈਨਾ ਜਾਂਦੇ ਨੇ, ਵਪਾਰ ਕਰਦੇ ਨੇ, ਹਜ਼ਾਰਾਂ ਲੱਖਾਂ ਕਰੋੜ ਰੁਪਇਆ ਚਾਈਨਾ ਨੂੰ ਦੇ ਕੇ ਆਉਂਦੇ ਨੇ। ਲੇਕਿਨ ਪੰਜਾਬ ਦੇ ਵਿੱਚ ਹੁਣ ਵੱਡੀ ਮੁਸੀਬਤ ਜਿਹੜੀ ਹੈ ਉਹ ਜ਼ਰੂਰ ਵੇਖਣ ਨੂੰ ਮਿਲਦੀ ਪਈ ਹੈ, ਕਿਉਂਕਿ ਲਗਾਤਾਰ ਜਿਹੜੇ ਨੇ ਉਹ Industrialist's ਦੇ ਜਿਹੜੇ ਵੀਜ਼ਾਸ ਨੇ ਉਹ ਰਿਜੈਕਟ ਕੀਤੇ ਜਾ ਰਹੇ ਨੇ। ਅੱਜ ਦਾ summer news ਦੇ ਪੋਡਕਾਸਟ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਤੇ ਗੱਲ ਕਰਾਂਗੇ ਕਿ ਆਖਰ ਚਾਈਨਾ ਨੇ ਕਿਉਂ ਭਾਰਤ ਦੇ ਜਿਹੜੇ Industrialist's ਨੇ ਉਹਨਾਂ ਦੇ ਵੀਜ਼ਾਸ ਕਿਉਂ ਰੱਦ ਕਰਨੇ ਸ਼ੁਰੂ ਕਰਤੇ ਨੇ। ਇਸ ਵਕਤ ਸਾਡੇ ਨਾਲ ਸਟੂਡੀਓ ਦੇ ਵਿੱਚ UCPMA ਦੇ President ਜਿਹੜੇ ਨੇ Harsimarjit Singh ਲੱਕੀ ਜੁੜੇ ਨੇ। ਲੱਕੀ ਜੀ, ਬਹੁਤ ਬਹੁਤ ਸਵਾਗਤ The Summer News 'ਚ।
ਸਤਿ ਸ਼੍ਰੀ ਅਕਾਲ ਜੀ।
ਲੱਕੀ ਜੀ, ਵਿਸ਼ਾ ਬੜਾ ਗੰਭੀਰ ਹੈ ਕਿਉਂਕਿ ਚਾਈਨਾ ਦੇ ਨਾਲ ਸਾਡਾ ਵਪਾਰ ਬੜਾ ਵੱਡਾ ਪੱਧਰ ਤੇ ਹੁੰਦਾ ਹੈ ਔਰ ਲੱਖਾਂ ਹਜ਼ਾਰਾਂ ਕਰੋੜ ਜਿਹੜਾ ਅਸੀਂ ਉਹਨਾਂ ਦੀ ਇਨਕਮ ਦਾ ਸੋਰਸ ਬਣਦੇ ਆ। ਲੇਕਿਨ ਇਹ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਵੱਲੋਂ ਲਗਾਤਾਰ ਜਿਹੜੇ ਵੀਜ਼ਾਸ ਨੇ ਉਹ ਰੱਦ ਕੀਤੇ ਜਾਂਦੇ ਨੇ। ਤੁਸੀਂ ਵੀ ਇੱਕ ਆਂਕੜਾ ਦੱਸਿਆ, 50 ਬੰਦਿਆਂ ਦਾ ਵੀਜ਼ਾ ਵੱਡੇ Industrialist's ਦਾ ਲਗਾਇਆ ਸੀ, ਜਿਨ੍ਹਾਂ ਵਿੱਚੋਂ 14 ਰੱਦ ਕਰ ਦਿੱਤੇ ਗਏ। ਕੀ ਕਾਰਨ ਲੱਗਦਾ ਹੈ ਕਿ ਆਖਰ ਇੱਥੋਂ ਤੱਕ ਨੌਬਤ ਕਿਉਂ ਆਈ?
ਸਰ, ਇਹ ਬੜਾ ਇੱਕ ਗੰਭੀਰ ਵਿਸ਼ਾ ਹੈ ਔਰ ਮੈਂ ਤੁਹਾਨੂੰ ਇੱਕ ਬੜੀ ਸਹੀ ਐਗਜ਼ਾਮਪਲ ਵੀ ਦਊਂਗਾ ਬਈ ਕਈ ਸਾਲਾਂ ਤੋਂ ਅਸੀਂ ਚਾਈਨਾ ਜਾ ਰਹੇ ਹਾਂ, ਤਕਰੀਬਨ 20 ਸਾਲ ਹੋ ਗਏ ਨੇ ਮੈਨੂੰ ਵੀ ਚਾਈਨਾ ਦੇ ਟਰੈਵਲ ਕਰਦੇ ਔਰ ਤਕਰੀਬਨ 20 ਤੋਂ 25 ਮੇਰੇ ਵੀਜ਼ਾ ਲੱਗੇ ਹੋਏ ਨੇ ਚਾਈਨਾ ਦੇ ਔਰ ਕਦੀ ਵੀ ਇਦਾਂ ਦੀ ਦਿੱਕਤ ਨਹੀਂ ਆਈ ਸੀ। ਐਮਬੈਸੀ ਦੇ ਵਿੱਚ ਇਹਨਾਂ ਦੇ ਪਾਸਪੋਰਟ ਜਾਂਦਾ ਸੀ, ਥਰਡ ਡੇ ਕਲੈਕਸ਼ਨ ਤੇ ਚੱਲ ਜਾਂਦਾ ਸੀ ਤੇ ਅਸੀਂ ਚਾਈਨਾ ਫਲਾਈ ਕਰਕੇ ਜਾਂਦੇ ਸੀ। ਉੱਥੇ ਜਾਂਦੇ ਆ ਅਸੀਂ, ਟ੍ਰੇਡ ਫੇਅਰਸ ਤੇ ਜਾਂਦੇ ਆ। ਟ੍ਰੇਡ ਫੇਅਰ ਜਿਹੜੇ ਵਰਲਡ ਵਾਈਡ ਟ੍ਰੇਡ ਫੇਅਰ ਹੁੰਦੇ ਨੇ ਜੀ, ਜਿੱਥੇ ਜਾ ਕੇ ਸਾਈਕਲ ਦੇ ਦੁਨੀਆ ਭਰ ਤੋਂ ਕਸਟਮਰ ਆਉਂਦੇ ਨੇ, ਅਸੀਂ ਉੱਥੇ ਸਟਾਲ ਵੀ ਲਗਾਉਂਦੇ ਆ, ਐਜ਼ ਏ ਵਿਜ਼ਿਟਰ ਵੀ ਜਾਂਦੇ ਆ, ਉੱਥੇ ਆਪਣੇ ਵੀ ਪ੍ਰੋਡਕਟ ਦਿਖਾਉਂਦੇ ਆ, ਚਾਈਨੀਜ਼ ਚੀਜ਼ਾਂ ਵੀ ਦੇਖਦੇ ਆ, ਉੱਥੋਂ ਚਾਈਨਾ ਦੀ ਚੀਜ਼ਾਂ ਇੰਪੋਰਟ ਵੀ ਕਰਦੇ ਆ, ਈਵਨ ਉੱਥੋਂ ਅਸੀਂ ਮਸ਼ੀਨਰੀ ਵੀ ਇੰਪੋਰਟ ਕਰਦੇ ਆ ਔਰ ਡਾਈ ਮੋਲਡਸ ਵੀ ਕਰਦੇ ਆ। ਤਾਂ ਟ੍ਰੇਡ ਤਾਂ ਵੱਧ ਹੀ ਰਿਹਾ ਨਾ ਦੋਨਾਂ ਕੰਟਰੀਆਂ 'ਚ ਔਰ ਜਿਹੜਾ ਬੰਦਾ ਜਾਂਦਾ ਹੈ ਉਹ ਕੁਝ ਖਰਚਾ ਕਰਕੇ ਵੀ ਆਏਗਾ। ਤਾਂ ਬੜਾ ਵਧੀਆ ਮਾਹੌਲ ਚੱਲ ਰਿਹਾ ਸੀ, ਲੇਕਿਨ ਬੜਾ ਇੱਕ ਅਚਰਜ ਹੋਇਆ ਪਿਛਲੇ ਕੁਝ ਦੇਰ ਤੋਂ ਦੇਖ ਕੇ ਵੀ ਚਾਈਨੀਜ਼ ਗਵਰਨਮੈਂਟ ਨੇ ਔਰ ਚਾਈਨੀਜ਼ ਐਮਬੈਸੀਜ਼ ਨੇ ਇਹਨੂੰ ਇੱਕ ਬੜੀ ਅਜੀਬ ਜਿਹੀ ਸਿਨੈਰੀਓ ਤੇ ਲਿਆ ਕੇ ਖੜਾ ਕਰਤਾ ਵੀ ਜੇ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ ਤਾਂ ਪਹਿਲਾਂ ਤਾਂ ਤੁਹਾਡਾ ਪਾਸਪੋਰਟ ਟਾਈਮ ਸਿਰ ਆਉਂਦਾ ਹੀ ਨਹੀਂ, ਜੇ 3 ਦਿਨ ਦੀ ਜਗ੍ਹਾ ਤੇ 9 ਦਿਨਾਂ ਬਾਅਦ ਦਿੰਦੇ ਨੇ। ਉਹ 9ਵੇਂ ਦਿਨ ਤੁਹਾਡਾ ਪਾਸਪੋਰਟ ਜਦੋਂ ਆ ਜਾਂਦਾ ਵਾਪਸ, ਤੁਹਾਡਾ ਏਜੰਟ ਕਲੈਕਟ ਕਰਕੇ ਲੈ ਕੇ ਆਉਂਦਾ ਹੈ ਤੇ ਉਹਦੇ ਤੇ ਲਿਖਿਆ ਹੁੰਦਾ ਵੀਜ਼ਾ ਰਿਜੈਕਟਡ।
ਕੋਈ ਐਕਸਪਲੇਨੇਸ਼ਨ ਨਹੀਂ ਜੀ, ਕਿਉਂ ਰਿਜੈਕਟਡ, ਕਿਉਂ ਨਹੀਂ, ਕਿੱਦਾਂ। ਇੱਕ ਮੇਰਾ ਪਾਸਪੋਰਟ ਇੰਨਾ ਬੜਾ, ਜਿਹਦੇ ਦੁਨੀਆ ਭਰ 'ਚ ਟਰੈਵਲ ਕੀਤਾ ਹੋਇਆ ਔਰ ਚਾਈਨਾ 'ਚ ਵੀ 10 ਵਾਰੀ ਹੋ ਕੇ ਆਇਆ ਹਾਂ ਔਰ ਮੇਰਾ ਟਰੈਕ ਬਹੁਤ, ਕਹਿੰਦੇ ਨਾ, ਇਹ ਟ੍ਰਿਪਲ ਪਲੱਸ ਹੋਏ, ਉਸ ਤੋਂ ਬਾਅਦ ਵੀ ਰਿਜੈਕਟ ਕੀਤਾ ਜਾਂਦਾ।
ਤੁਹਾਡਾ ਵੀ ਰਿਜੈਕਟ ਕੀਤਾ?
ਨਹੀਂ, ਮੇਰਾ ਤਾਂ ਚਲੋ, ਮੇਰਾ ਮਤਲਬ ਮੇਰੇ ਮੈਂਬਰ ਦਾ ਹੋਇਆ ਤੇ ਮੇਰਾ ਇੱਕੋ ਹੀ ਗੱਲ ਹੈ ਜੀ।
ਹੋਇਆ।
ਮੈਨੂੰ ਤਕਲੀਫ ਇਹ ਹੈ ਜੀ, ਮੈਂ 50 ਮੈਂਬਰਸ ਨੂੰ ਯੂਨਾਈਟਿਡ ਸਾਈਕਲ ਪਾਰਟਸ ਐਸੋਸੀਏਸ਼ਨ ਵੱਲੋਂ ਚਾਈਨਾ ਦੇ ਵਿੱਚ ਬਾਈਸਾਈਕਲ ਸ਼ੋਅ ਲੱਗਦਾ ਹੈ ਜੀ ਸ਼ੰਘਾਈ ਦੇ ਵਿੱਚ, ਸ਼ੰਘਾਈ ਬਾਈਸਾਈਕਲ ਸ਼ੋਅ ਦੁਨੀਆ ਦਾ one of the biggest show ਹੈ। ਅਸੀਂ ਉੱਥੇ ਹਰ ਸਾਲ ਜਾਂਦੇ ਹਾਂ, ਉੱਥੇ ਜਾਂਦੇ ਹਾਂ, ਸਾਨੂੰ ਪੂਰੀ ਰਿਸਪੈਕਟ ਵੀ ਮਿਲਦੀ ਸੀ। ਐਤਕੀ ਤਾਂ ਉਹ ਡਰ ਲੱਗ ਰਿਹਾ ਜੀ, ਵੀਜ਼ੇ ਕਿੱਦਾਂ ਦੇ ਲੱਗ ਰਹੇ ਨੇ।
ਸ਼ਬਦ ਬੜਾ ਉਹ ਵਰਤਿਆ ਕਿ ਮਿਲਦੀ ਸੀ।
ਸੀ, ਬਿਲਕੁਲ ਜੀ, ਮਿਲਦੀ ਸੀ।
ਹੁਣ ਕੀ ਕਾਰਨ ਹੋ ਗਿਆ ਕਿ ਵਿਦਇਨ 6 ਮੰਥਸ, ਤੁਸੀਂ ਕਹ ਰਹੇ ਹੋ 6 ਮਹੀਨੇ ਹੋਏ ਨੇ, ਕਿ 6 ਮਹੀਨੇ ਚ ਏਡਾ ਕੀ ਹੋ ਗਿਆ ਕਿ ਉਹਨਾਂ ਨੇ reject ਕਰਨੇ ਸ਼ੁਰੂ ਕਰਤੇ?
ਸਰ, ਇਹੀ ਚੀਜ਼ ਤਾਂ ਇਹੀ ਤਾਂ ਚੀਜ਼ ਤੇ ਹੈਰਾਨਗੀ ਹੋ ਰਹੀ ਵੀ ਕੀ ਹੋ ਰਿਹਾ। ਤੁਸੀਂ ਦੇਖੋ, ਮੇਰੇ 50 ਬੰਦਿਆਂ ਨੇ, ਮੇਰੇ ਮੈਂਬਰਸ ਯੂਨਾਈਟਿਡ ਸਾਈਕਲ ਪਾਰਟਸ ਦੇ ਸਾਰੇ ਐਲੀਟ ਮੈਂਬਰਸ, ਕਿਸੇ ਦੀ ਰਿਟਰਨ 40 ਲੱਖ ਰੁਪਈਆ ਆਪਣੀ ਪਰਸਨਲ, ਕਿਸੇ ਦੀ 50 ਲੱਖ, ਕਿਸੇ ਦੀ 30 ਲੱਖ। ਉਹਨਾਂ ਨੇ ਆਪਣੀ ਰਿਟਰਨ ਦੀਆਂ ਕਾਪੀਆਂ ਨਾਲ ਲਾਈਆਂ, ਆਪਣੇ ਲੈਟਰ ਹੈਡ ਤੇ ਦਿੱਤੇ ਨੇ, ਟਿਕਟਾਂ ਨਾਲ ਬੁੱਕ ਕਰਾਈਆਂ ਹੋਈਆਂ, ਐਗਜ਼ੀਬਿਸ਼ਨ ਤੇ ਜਾ ਰਹੇ ਆ, ਇਨਵੀਟੇਸ਼ਨ ਹੈਗੇ ਨੇ, ਹੋਟਲ ਦੀ ਬੁਕਿੰਗ ਹੈਗੀ ਹੈ, ਉਹਨਾਂ ਦੇ ਵੀਜ਼ਾ ਰਿਜੈਕਟ ਹੋ ਕੇ ਆ ਰਹੇ ਨੇ ਔਰ ਕੋਈ ਵਜ੍ਹਾ ਹੀ ਨਹੀਂ।
ਨਹੀਂ, ਇਦਾਂ ਕਿਵੇਂ ਕੋਈ ਕਰ ਸਕਦਾ ਹੈ? ਇਹ ਹੈਰਾਨੀ ਦੀ ਗੱਲ ਹੋ ਰਹੀ ਹੈ, ਕਿਉਂਕਿ ਜਿਹੜੇ ਸਾਡੇ ਵਿਊਅਰ ਸੁਣਦੇ ਵੀ ਪਏ ਹੋਣਗੇ, ਉਹ ਤਾਂ ਕਹਿੰਦੇ ਚਾਈਨਾ ਦਾ ਜਾਣਾ ਜਾਣਾ ਬਹੁਤ ਆਸਾਨ ਹੈ, ਕਿਉਂਕਿ ਅਸੀਂ ਉਹਨਾਂ ਨੂੰ ਪੈਸਾ ਦੇ ਕੇ ਆਉਂਦੇ ਹਾਂ, ਉੱਥੋਂ ਪ੍ਰੋਡਕਟ ਲੈ ਕੇ ਆਉਂਦੇ ਹਾਂ, ਤੇ ਆਪਣੇ ਗਾਹਕ ਨੂੰ ਕੌਣ ਭਜਾਉਂਦਾ ਕਿ ਉਹਨਾਂ ਦੇ ਵੀਜ਼ਾ ਜਿਹੜੇ ਸਾਨੂੰ ਪੈਸਾ ਦੇਣ ਆ ਰਹੇ ਨੇ, ਲੇਕਿਨ ਫਿਰ ਵੀ ਉਹਨਾਂ ਦੇ ਵੀਜ਼ੇ ਜਿਹੜੇ ਨੇ ਰਿਜੈਕਟ ਕੀਤੇ ਜਾ ਰਹੇ ਨੇ। ਇਹ ਹਜ਼ਮ ਨਹੀਂ ਹੋ ਰਹੀ ਗੱਲ। ਇਹ ਕੀ ਵੱਡਾ ਕਾਰਨ ਕੀ ਲੱਗਦਾ?
ਸਰ, ਵੱਡਾ ਕਾਰਨ ਤਾਂ ਦੇਖੋ, ਸਿੱਧੀ ਜਿਹੀ ਗੱਲ ਹੈ, ਤਾਂ ਸਾਨੂੰ ਇਹੀ ਅਸੀਂ ਆਪਣੀ ਐਕਸਟਰਨਲ ਮਿਨਿਸਟਰੀ ਨੂੰ ਗੁਜ਼ਾਰਿਸ਼ ਕਰਨੀ ਆ, ਇੰਡੀਆ ਦੀ ਐਕਸਟਰਨਲ ਮਿਨਿਸਟਰੀ ਨੂੰ ਗੁਜ਼ਾਰਿਸ਼ ਇਹ ਕਰਾਂਗੇ ਵੀ ਇਹਦੇ ਚ ਇੰਟਰਵੀਨ ਹੋ, ਦੇਖ ਕੇ ਦੱਸੋ ਸਾਨੂੰ ਵੀ ਇਹਨਾਂ ਦੇ ਦਿਲ 'ਚ ਕੀ ਹੈ। 4-5 ਦਿਨ ਪਹਿਲੇ ਮੈਂ ਟੀਵੀ ਤੇ ਇੱਕ BBC 'ਚ ਨਿਊਜ਼ ਸੁਣ ਰਿਹਾ ਸੀ। ਉਹ ਚੈਨਲ ਦੇ ਵਿੱਚ ਦੱਸਿਆ ਜਾ ਰਿਹਾ ਵੀ ਇਹਨਾਂ ਦੇ ਜਿਹੜੇ President ਨੇ ਚਾਈਨਾ ਦੇ, ਉਹ ਸਾਡੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ ਨੂੰ ਇੱਕ ਗੁਜ਼ਾਰਿਸ਼ ਕਰ ਰਹੇ ਨੇ ਵੀ ਆਪਾਂ ਚਲੋ ਦੋਨੋਂ ਬੈਠੀਏ, ਆਪਾਂ ਮਿਲੀਏ, ਆਪਾਂ ਮਿਲ ਕੇ ਆਪਣੇ ਕੰਟਰੀ ਦਾ ਟ੍ਰੇਡ ਵਧਾਈਏ। ਇੱਕ ਪਾਸੇ ਤਾਂ ਦੇਖੋ ਆਹ ਗੱਲਾਂ ਹੋ ਰਹੀਆਂ ਤੇ ਦੂਜੇ ਪਾਸੇ ਸਾਡੇ ਵੀਜ਼ਾ ਰਿਜੈਕਟ ਕੀਤੇ ਜਾ ਰਹੇ ਨੇ।
ਇਹ ਨਹੀਂ, ਇਹ ਤੁਹਾਡੇ 14, ਇਹ ਤੁਹਾਡੇ 14 ਹੀ ਕਿ ਤੁਹਾਡੇ ਕੋਲ ਹੋਰ ਵੀ ਅੰਕੜਾ ਕਿ
ਨਹੀਂ ਨਹੀਂ, ਇਹ ਹੋਰ ਵੀ ਅੰਕੜੇ ਨੇ ਜੀ। ਇਹ ਜਿਹੜੀ ਹੋਰ ਵੀ ਸੰਸਥਾਵਾਂ ਜਾ ਰਹੀਆਂ ਨੇ ਚਾਈਨਾ, ਉਹਨਾਂ ਨਾਲ ਮੇਰੀਆਂ ਗੱਲਾਂ ਚੱਲਦੀਆਂ ਰਹਿੰਦੀਆਂ, ਸਾਰਿਆਂ ਦੀ ਇਹੀ ਪੋਜੀਸ਼ਨ ਹੈ। ਜਿਹਨੇ 20, 25, 40 ਅਪਲਾਈ ਕੀਤੇ ਸੀਗੇ, ਉਹਦੇ ਵਿੱਚ 15 ਰਿਜੈਕਟ ਹੋ ਗਏ, ਕਿਸੇ ਦੇ 18 ਰਿਜੈਕਟ ਹੋ ਗਏ, ਕਿਸੇ ਦੇ ਤਾਂ ਈਵਨ ਪਾਸਪੋਰਟ ਅਖੀਰਲੇ ਦਿਨ ਤੱਕ ਨਹੀਂ ਆਏ। ਉਹ ਬੰਦਾ ਜਾਣ ਨੂੰ ਬੈਠਾ ਹੈ, ਉਹਦਾ ਪਾਸਪੋਰਟ ਨਹੀਂ ਦੇ ਰਹੇ।
ਕਿਸੇ ਵੀ ਦੇਸ਼ ਦੀ ਰੀੜ੍ਹ ਦੀ ਹੱਡੀ ਜਿਹੜੀ ਉਹਦੀ ਇਕਨੋਮੀ ਹੁੰਦੀ ਹੈ, ਕਿ ਹੁਣ ਭਾਰਤ ਦੇਸ਼ ਜਿਹੜੀ ਕਿਹਾ ਜਾ ਸਕਦਾ ਕਿ ਐਡਾ ਵੱਡਾ ਬਾਇਰ ਹੈ ਚਾਈਨਾ ਲਈ ਕਿ ਉਹਨੂੰ ਕਦੀ ਖਰਾਬ ਨਹੀਂ ਕਰੂਗਾ। ਅਗਰ ਕਦੀ ਰਿਸ਼ਤਿਆਂ ਦੇ ਵਿੱਚ ਖਟਾਸ ਵੀ ਆਈ ਹੈ ਭਾਰਤ ਤੇ ਚਾਈਨਾ ਦੇ, ਲੇਕਿਨ ਉਹਨੂੰ ਚਾਈਨਾ ਵੱਲੋਂ ਦਰੁਸਤ ਕਰ ਲਿਆ ਗਿਆ। ਲੇਕਿਨ ਹੁਣ ਕੀ ਕਾਰਨ ਲੱਗਦਾ ਕਿ ਇਹ ਐਕਸਟਰਨਲ ਮਿਨਿਸਟਰੀ ਨੂੰ ਵੀ ਜਿਹੜਾ ਇਹਦੇ ਵਿੱਚ ਜ਼ਰੂਰ ਇੰਟਰਫੇਰੈਂਸ ਕਰਨਾ ਚਾਹੀਦਾ ਹੈ? ਕਿ ਉਹਨਾਂ ਤੱਕ ਗੱਲ ਪਹੁੰਚਾਈ ਤੁਸੀਂ?
ਬਿਲਕੁਲ ਜੀ।
ਕਿਉਂਕਿ ਤੁਸੀਂ ਬਹੁਤ ਵੱਡੀ ਸੰਸਥਾ ਦੇ President ਹੋ, ਤੁਸੀਂ ਕਿਤੇ ਰਾਬਤਾ ਕੀਤਾ ਕੇਂਦਰ ਨਾਲ ਜਾ ਕੇ ਕਿ ਇੰਨੀ ਵੱਡੀ ਪ੍ਰੋਬਲਮ ਜਿਹੜੀ ਹੈ ਸਾਨੂੰ ਫੇਸ ਕਰਨੀ ਪੈ ਰਹੀ ਹੈ?
ਸਰ, ਸਾਡੇ ਨਾਲ ਜਿਹੜੀ ਇਹ ਮੁਸੀਬਤ ਜਾਂ ਇਹ ਘਟਨਾ ਵਾਪਰੀ ਹੈ, ਇਹ 3 ਦਿਨ ਪਹਿਲੇ ਵਾਪਰੀ ਹੈ। ਅਸੀਂ ਤਾਂ ਇੰਨੇ ਕੋਲੇ ਨਹੀਂ, 6 ਮਹੀਨਿਆਂ ਤੋਂ ਜੋ ਮਾਰਕੀਟ ਦੇ ਵਿੱਚ ਸਿਨੈਰੀਓ ਚੱਲ ਰਿਹਾ ਸੀ, ਤਾਂ ਅਸੀਂ ਸੋਚ ਰਹੇ ਸੀ ਉਹਨਾਂ ਦੇ ਪਤਾ ਨਹੀਂ ਕਿੱਦਾਂ ਗੱਲ ਹੋਈ ਕਿ ਕੀ ਹੋਈ।
ਨਹੀਂ, ਤੁਸੀਂ ਕਹਿ ਰਹੇ ਹੋ ਨਾ 6 ਮਹੀਨਿਆਂ ਤੋਂ।
ਇਹ ਜਦੋਂ ਸਾਡੇ ਨਾਲ ਹੁਣ ਖੁਦ ਵਾਪਰ ਗਈ, ਇਹ 3 ਦਿਨ ਪਹਿਲੇ ਅਸੀਂ ਸਾਡੇ ਸਾਰੇ ਪਾਸਪੋਰਟ ਸਾਡੇ ਦਿੱਤੇ ਹੋਏ ਸੀਗੇ, ਸਾਨੂੰ ਇਹਨਾਂ ਨੇ ਪਾਸਪੋਰਟ ਡਿਲੇ ਕਰੀ ਗਏ ਸਾਡੇ। ਕੱਲ ਸਾਡੇ ਪਾਸਪੋਰਟ ਤਕਰੀਬਨ ਸਾਰੇ ਵਾਪਸ ਆਏ ਨੇ, ਜਿਨ੍ਹਾਂ ਤੋਂ 14 ਬੰਦਿਆਂ ਦੇ ਅਸੀਂ 3 ਤਰੀਕ ਨੂੰ ਟਰੈਵਲ ਕਰਨਾ ਹੈ ਔਰ 1 ਤਰੀਕ ਤੋਂ ਚਾਈਨਾ ਐਮਬੈਸੀ ਬੰਦ ਹੋ ਰਹੀ ਹੈ ਇੱਥੇ, ਕਿਉਂਕਿ ਇਹਨਾਂ ਦੀ ਛੁੱਟੀਆਂ ਹੋ ਜਾਂਦੀਆਂ 1 ਤਰੀਕ ਤੋਂ। 1 ਤੋਂ ਲੈ ਕੇ 5-7 ਤੱਕ ਇਹਨਾਂ ਦੀ ਛੁੱਟੀਆਂ ਰਹਿਣਗੀਆਂ, ਤਾਂ that means ਅਸੀਂ ਰੀਅਪਲਾਈ ਵੀ ਨਹੀਂ ਕਰ ਸਕਦੇ। ਅਬ ਜ਼ਰੂਰ ਗੱਲ ਕਰਾਂਗੇ ਜੀ, ਮੈਂ ਲੈਟਰ ਤਾਂ ਜ਼ਰੂਰ ਲਿਖਾਂਗਾ ਔਰ ਅੱਜ ਇਸ ਸਟੇਜ ਤੇ ਬੈਠ ਕੇ ਵੀ ਮੈਂ ਆਪਣੇ ਐਕਸਟਰਨਲ ਮਿਨਿਸਟਰੀ ਨੂੰ ਜ਼ਰੂਰ ਇਹ ਗੱਲ ਕਹਿਣਾ ਚਾਹਾਂਗਾ, ਪਲੀਜ਼ ਦੇਖੋ, ਇੰਡੀਅਨ ਪਾਸਪੋਰਟ ਦੀ ਇੱਕ ਵੈਲਿਊ ਹੈ। ਅੱਜ ਜੋ ਪਹਿਲੇ ਇੰਡੀਅਨ ਪਾਸਪੋਰਟ ਸੀਗਾ ਕੁਝ ਸਾਲ ਪਹਿਲੇ, ਉਹ ਅੱਜ ਹੋ ਨਹੀਂ ਰਿਹਾ। ਅੱਜ ਬੜੇ ਇੱਜ਼ਤ ਨਾਲ ਅਸੀਂ ਟਰੈਵਲ ਕਰਦੇ ਹਾਂ, ਸਾਨੂੰ ਇਮੀਗ੍ਰੇਸ਼ਨ ਦਾ ਕਿਸੇ ਵੀ ਕੰਟਰੀ ਜਾਂਦੇ ਆ ਤਾਂ ਇੰਡੀਅਨ ਪਾਸਪੋਰਟ ਨੂੰ ਇੱਜ਼ਤ ਦਿੰਦਾ। ਲੇਕਿਨ ਇਹ ਜਿਹੜੀ ਡਿਸਰਿਸਪੈਕਟ ਸਾਨੂੰ ਦਿਖਾਈ ਜਾ ਰਹੀ ਹੈ ਸਾਡੇ ਪਾਸਪੋਰਟ ਦੀ, ਸਾਨੂੰ ਕੀ ਸ਼ੋਅ ਕੀਤਾ ਜਾ ਰਿਹਾ ਵੀ ਸਾਨੂੰ ਚਾਈਨਾ ਵਰਗੇ ਕੰਟਰੀ ਜਾਈਏ, ਠੀਕ ਹੈ, ਉੱਥੇ ਜਾਣ ਲਈ ਵੀ ਸਾਨੂੰ ਇਦਾਂ ਦੀ ਰਿਜੈਕਸ਼ਨ ਹੋਏ।
ਲੇਕਿਨ ਅੱਜ ਤੁਸੀਂ ਏਡੀ ਵੱਡੀ ਸੰਸਥਾ ਦੇ, ਕਿ ਅਰਬਾਂ ਰੁਪਏ ਦੀ ਸੰਸਥਾ ਹੈਗੀ ਹੈ ਤੁਹਾਡੀ, ਉਹਦੇ ਜਿਹੜੇ ਅਗਰ ਕੁੱਲ ਮਿਲਾ ਕੇ ਸਾਰੇ ਆਪਾਂ ਦੇਖ ਲਈਏ ਕਿ ਤੁਹਾਡੇ ਜਿਹੜੇ ਉਹਦੇ ਚ ਬਿਜ਼ਨਸਮੈਨ, ਇੰਡਸਟਰੀਲਿਸਟ ਨੇ, ਅਰਬਾਂ ਖਰਬਾਂ ਵੀ ਤੁਹਾਡੀ ਹੈਗੀ ਇੰਡਸਟਰੀ ਪੂਰੀ।
ਬਿਲਕੁਲ ਜੀ।
ਉਹਨੂੰ ਅੱਜ ਇਹ ਕਹਿਣਾ ਪੈ ਰਿਹਾ ਕਿ ਹਾਂਜੀ, ਸਾਨੂੰ ਉੱਥੇ ਡਿਸਰਿਸਪੈਕਟ ਕੀਤਾ ਜਾ ਰਿਹਾ, ਪਤਾ ਨਹੀਂ ਅਸੀਂ ਉੱਥੇ ਜਾਣਾ, ਸਾਨੂੰ ਇੱਜ਼ਤ ਵੀ ਮਿਲਣੀ ਹੈ ਕਿ ਨਹੀਂ। ਇਹ ਵੱਡੀ ਗੱਲ ਹੈ, ਬੜੀ ਨਮੋਸ਼ੀ ਵਾਲੀ ਗੱਲ ਹੈ।
ਬਿਲਕੁਲ ਜੀ, ਤੁਸੀਂ ਬਿਲਕੁਲ ਠੀਕ ਹੈ। ਦੇਖੋ, ਮੇਰੀ ਸੰਸਥਾ ਯੂਨਾਈਟਿਡ ਸਾਈਕਲ ਪਾਰਟਸ, ਇਹ ਏਸ਼ੀਆ ਦੀ ਲਾਰਜੈਸਟ ਸਿੰਗਲ ਬਾਡੀ ਐਸੋਸੀਏਸ਼ਨ ਹੈ ਏਸ਼ੀਆ ਦੀ। 3000 ਤੋਂ ਉੱਪਰ ਮੇਰੇ ਕੋਲ ਮੈਂਬਰ ਨੇ, Large scale, medium scale, small scale, micro, ਸਾਰੀਆਂ ਤਰ੍ਹਾਂ ਦੀਆਂ ਇੰਡਸਟਰੀਆਂ ਮੇਰੇ ਕੋਲ ਚੱਲਦੀਆਂ। ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਡੀ ਇੱਕ ਇੰਨਾ ਵੱਡਾ ਮੈਨੂੰ ਸੈਟਬੈਕ ਲੱਗਿਆ ਇਹ ਦੇਖ ਕੇ, ਮੈਂ ਸਮਝ ਨਹੀਂ ਪਾ ਰਿਹਾ ਵੀ ਇਹਦੀ ਵਜ੍ਹਾ ਕੀ ਹੈ। ਰਿਜੈਕਸ਼ਨ ਆਂਦੀ ਹੈ, ਤੁਸੀਂ ਦੱਸੋ ਸੀ ਰਿਜੈਕਸ਼ਨ ਕਿਉਂ ਹੈ? ਵੀ ਡਾਕੂਮੈਂਟ ਦੇ ਵਿੱਚ ਕੋਈ ਕਮੀ ਸੀ, ਕੋਈ ਬੰਦੇ ਦੇ ਕੋਈ ਪਿਛਲੇ ਟਰੈਵਲਿੰਗ ਰਿਕਾਰਡਸ ਕੋਈ ਦਿੱਕਤ ਹੈ, ਕੁਝ ਵੀ ਗੱਲਬਾਤ ਨਹੀਂ ਹੈ। ਇੱਕ ਮਸਲਨ ਤੌਰ ਤੇ ਇੱਕ ਮੇਰਾ, ਮੈਂ ਨਾਮ ਨਹੀਂ ਲਾਂਗਾ ਕਿਉਂਕਿ ਇਦਾਂ ਕੁਝ ਚੀਜ਼ਾਂ ਗਲਤ ਹੋ ਜਾਂਦੀਆਂ ਨੇ, ਉਹ ਮੇਰਾ ਇੱਕ ਮੈਂਬਰ ਨੇ, ਬਹੁਤ ਵਧੀਆ ਇੰਡਸਟਰੀਸਟ ਨੇ, ਤਕਰੀਬਨ 400-500 ਕਰੋੜ ਦਾ ਕੰਮ ਹੈ ਜੀ। ਉਹਦੀ ਆਪਣੀ ਡਾਇਰੈਕਟਰ ਦੀ ਜਿਹੜਾ ਨਾਲ ਚੱਲਾ ਸੀਗਾ, ਉਹਦੀ 70 ਲੱਖ ਤੋਂ ਉੱਪਰ ਰਿਟਰਨ ਸੀ ਜੀ, ਆਪਣੀ ਪਰਸਨਲ ਰਿਟਰਨ। ਟਿਕਟ ਉਹਨੇ ਬਣਵਾਈ ਬਿਜ਼ਨਸ ਕਲਾਸ ਦੀ।
ਟਿਕਟ ਬਣੀ ਹੈ ਬਿਜ਼ਨਸ ਕਲਾਸ ਦੀ, ਹੋਟਲ ਦੀ ਬੁਕਿੰਗ ਸਾਡੀ ਅਸੀਂ ਕਰਾ ਕੀਤੀ, ਸਭ ਕੁਝ ਹੋਇਆ ਹੋਇਆ, ਹੁਣ ਤਾਂ ਰਿਜੈਕਸ਼ਨ ਆ ਗਈ।
ਇਹ ਬੜੀ ਹਾਸੋਹੀਣੀ ਗੱਲ ਨਹੀਂ ਲੱਗਦੀ ਵੀ ਜਿੰਨੇ ਲੱਖ ਰੁਪਏ ਦਾ ਵੀ ਬਿਜ਼ਨਸ ਸ਼ੁਰੂ ਕਰਨਾ ਹੁੰਦਾ, ਉਹ ਕਹਿੰਦਾ ਚਲੋ ਮੈਂ ਚੱਲਿਆ ਚਾਈਨਾ, ਜਹਾਜ਼ ਫੜਦਾ ਚਾਈਨਾ, ਉਹ ਤੋਂ ਸਮਾਨ ਲੈ ਕੇ ਆਉਂਦਾ ਤੇ ਇੱਥੇ ਵੇਚਦਾ ਤੇ ਫਿਰ ਦੂਜਾ ਗੇੜਾ ਚਾਈਨਾ ਲਾ ਲੈਂਦਾ।
ਹਾਂਜੀ,
ਜੋ ਅਸੀਂ ਦੇਖਦੇ ਹਾਂ, ਅਸੀਂ ਉਹ ਵੀ ਦੇਖਦੇ ਸੀਗੇ ਕਾਫੀ ਕੈਰੀਅਰਸ ਜਿਹੜੇ ਚੱਲਦੇ ਨੇ, ਲੋਕ ਤਾਂ ਕੈਰੀਅਰਸ ਰਹਿੰਦੇ ਦਿੱਲੀ ਦੇ ਵਿੱਚ ਤਾਂ ਕੈਰੀਅਰਸ ਰੱਖੇ ਹੋਏ ਨੇ ਕਿ ਜਿਹਨੂੰ ਨਾਲ ਲੈ ਕੇ ਜਾਂਦੇ ਨੇ, ਓਨਾ ਹੀ ਸਮਾਨ ਉੱਥੋਂ ਲੈ ਆਉਂਦੇ ਨੇ, ਓਨਾ ਕੁ ਟੈਚੀ ਜਿੰਨਾ ਕੁ ਲਿਆਉਣਾ ਹੁੰਦਾ, ਤੇ ਇੱਥੇ ਵੇਚ ਕੇ ਫਿਰ ਦੂਜੇ ਗੇੜੇ ਦੀ ਤਿਆਰੀ ਕਰ ਲੈਂਦੇ। ਇਹ ਤਾਂ ਫਿਲਮਾਂ ਵੀ ਬਣੀਆਂ ਨੇ। ਲੇਕਿਨ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਬੰਦਾ 70 ਲੱਖ ਰੁਪਏ ਦੀ ਰਿਟਰਨ ਭਰਦਾ ਪਿਆ, ਉਹਦਾ ਵੀ ਵੀਜ਼ਾ ਕੈਂਸਲ ਕਰਤਾ।
ਇਹ ਕੱਲ ਤੱਕ ਜਿਹੜੀਆਂ ਗੱਲਾਂ ਤੁਸੀਂ ਦੱਸ ਰਹੇ ਸੀ ਇਦਾਂ ਹੀ ਸੀਗੀਆਂ ਬਈ ਚਾਈਨਾ ਇਹ ਬੰਦਾ ਲੱਖ ਰੁਪਏ ਲੈ ਕੇ ਸਮਾਨ ਲੈ ਕੇ ਆਉਂਦਾ, ਕੈਰੀਅਰ ਲੈ ਕੇ, ਬਿਲਕੁਲ ਠੀਕ ਸੀ।
ਹੂੰ ਬਿਲਕੁਲ। ਹੂੰ
ਅਸੀਂ ਕਦੀ ਵੀ ਨਹੀਂ ਅੱਜ ਤੱਕ ਐਕਸਪੀਰੀਅੰਸ ਕੀਤਾ। ਤੁਹਾਨੂੰ ਦੱਸ ਤਾਂ ਰਹੇ ਹਾਂ ਵੀ ਜੇ ਸਾਲ 'ਚ ਤਿੰਨ ਵਾਰੀ ਮੈਂ ਪਿੱਛੇ ਟੈਕਨੋਲੋਜੀ ਕਾਫੀ ਅਪਗ੍ਰੇਡ ਕੀਤੀ ਫੈਕਟਰੀ ਦੀਆਂ ਆਪਣੀਆਂ, ਤੇ ਤਕਰੀਬਨ ਦੇਖੋ ਚਾਈਨਾ ਤੋਂ ਟੈਕਨੋਲੋਜੀ ਲੈ ਕੇ ਆਏ, ਤਾਇਵਾਨ ਤੋਂ ਵੀ ਲੈ ਕੇ ਆਏ, ਜਰਮਨੀ ਤੋਂ ਵੀ ਲੈ ਕੇ ਆਏ ਅਸੀਂ, ਤਾਂ ਕਦੀ ਸਾਨੂੰ ਦਿੱਕਤ ਨਹੀਂ ਚਾਈਨਾ 'ਚੋਂ ਇੱਦਾਂ ਦੀ ਗੱਲਬਾਤ ਨਹੀਂ।
ਹੂੰ ਹੂੰ
ਲੇਕਿਨ ਇਹ ਜਿਹੜੀ ਪ੍ਰੋਬਲਮ ਆਈ ਹੈ ਨਾ, ਤਾਂ ਹੀ ਤਾਂ ਮੈਂ ਕਹਿ ਰਿਹਾ ਵੀ ਐਕਸਟਰਨਲ ਮਿਨਿਸਟਰੀ ਨੂੰ ਤੁਰੰਤ ਐਕਸ਼ਨ ਚਲਾ ਲੈਣਾ ਚਾਹੀਦਾ। ਇਹ ਦੇਖਣ ਹੋਇਆ ਕੀ ਹੈ, ਇਹ ਕੀ ਉਹਨਾਂ ਦੇ ਦਿਮਾਗ 'ਚ ਗੱਲ ਆਈ ਹੈ, ਕੀ ਇਹ ਕੋਈ ਜਿਹੜੀ ਆ ਪਾਕਿਸਤਾਨ ਦੀ ਲੜਾਈ ਕਰਕੇ ਤਾਂ ਨਹੀਂ ਉਹਨਾਂ ਦੇ ਦਿਮਾਗ 'ਚ ਗੱਲ ਆਈ, ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗ ਰਿਹਾ।
ਹੂੰ ਹੂੰ ਹੂੰ
ਜੋ ਵੀ ਹੈ, ਇਹ ਤਾਂ ਐਕਸਟਰਨਲ ਮਿਨਿਸਟਰੀ ਉਹਨਾਂ ਨਾਲ ਬੈਠ ਕੇ ਸੋਲਵ ਕਰੇ ਤਾਂ ਕਿ ਇੰਡੀਅਨ ਪਾਸਪੋਰਟ ਦੀ ਜਿਹੜੀ ਵੈਲਿਊ ਹੈ ਨਾ ਸਰ, ਅੱਜ ਇਹ ਸਾਡੇ ਮੂੰਹ ਤੇ ਜਿਹੜੀ ਉਹਨਾਂ ਨੇ ਆ ਸਲੈਪ ਮਾਰੀ ਹੈ, ਇਹ ਇੰਡੀਅਨ ਪਾਸਪੋਰਟ ਹੋਲਡਰ ਹਾਂ ਅਸੀਂ, ਸਾਡੀ ਕੰਟਰੀ ਦੀ ਇੱਜ਼ਤ ਜਿਹੜੀ ਹੈ ਉਹ ਸਭ ਤੋਂ ਉੱਪਰ ਹੋਣੀ ਚਾਹੀਦੀ ਹੈ।
ਹੂੰ ਤਾਂ ਬਿਲਕੁਲ ਤੁਹਾਨੂੰ ਲੱਗ ਰਿਹਾ ਕਿ ਹੁਣ ਭਾਰਤ ਦੀ ਇੰਡਸਟਰੀ ਨੂੰ ਲੱਗ ਰਿਹਾ ਕਿ ਸਾਨੂੰ ਜਾਣਬੁੱਝ ਕੇ ਜਿਹੜਾ ਹੈਗਾ ਇਹ ਟਾਰਗੇਟ ਕੀਤਾ ਜਾ ਰਿਹਾ। ਹੋ ਸਕਦਾ ਹੈ ਕਿ ਜਿਹੜੇ ਹੁਣ ਜੰਗ ਦੇ ਮਾਹੌਲ ਬਣਦੇ ਪਏ ਨੇ, ਚਾਈਨਾ ਬਾਰ-ਬਾਰ ਕਦੀ ਇੰਡੀਆ ਨਾਲ ਖੜਾ ਹੋ ਜਾਂਦਾ, ਕਦੀ ਪਾਕਿਸਤਾਨ ਦੇ ਨਾਲ ਜਾ ਕੇ ਖੜਾ ਹੁੰਦਾ, ਉਹਨੂੰ ਸਾਰੇ ਹਥਿਆਰ ਦਿੰਦਾ ਪਿਆ। ਤੁਹਾਨੂੰ ਲੱਗਦਾ ਕਿ ਇਹ ਵੀ ਇੱਕ ਫੈਕਟਰ ਹੋ ਸਕਦਾ ਹੈ ਕਿ ਜਾਣਬੁੱਝ ਕੇ ਇੰਡਸਟਰੀ ਨੂੰ ਤੰਗ ਕਰਨਾ, ਕਿ ਡਿਸਰਿਸਪੈਕਟ ਕਰਨਾ? ਬੰਦਾ ਡਿਸਰਿਸਪੈਕਟ ਤਾਂ ਉਦੋਂ ਕਰਦਾ ਜਦੋਂ ਕਿਸੇ ਨੂੰ ਸਬਕ ਸਿਖਾਉਣਾ ਚਾਹੁੰਦਾ ਹੋਏ।
ਬਿਲਕੁਲ ਇਹ ਡਿਸਕਰੇਜ ਕੀਤਾ ਜਾਂਦਾ ਹੈ। ਔਰ ਚਾਈਨਾ ਦੀ ਤਾਂ ਦੇਖੋ ਪਹਿਲੇ ਦਿਨ ਦੀ ਪਾਲਿਸੀ ਹੈ, ਉਹ ਤਾਂ ਹਿੰਦੀ ਚੀਨੀ ਭਾਈ ਭਾਈ ਦਾ ਨਾਰਾ ਸਾਰਿਆਂ ਨੂੰ ਪਤਾ ਹੈ ਬਈ ਉਦੋਂ ਤੁਹਾਡੇ ਨਾਲ ਤੁਹਾਡੇ ਨਾਲ ਆ, ਤੇ ਮੁੜ ਕੇ ਕਿੰਨਾ ਏਰੀਆ ਸਾਡਾ ਦੇਸ਼ ਦਾ ਉਹਨਾਂ ਨੇ ਹੜੱਪ ਲਿਆ, ਤੇ ਉਹ ਅੱਜ ਤੱਕ ਅਸੀਂ ਉਸ ਚੀਜ਼ ਨੂੰ ਪਛਤਾ ਰਹੇ ਹਾਂ ਬਈ ਅਸੀਂ ਕਿਸੇ ਤੇ ਫੇਥ ਕੀਤਾ ਸੀਗਾ।
ਹੂੰ ਹੂੰ ਹੂੰ
ਤੇ ਪਰ ਸਾਰੀਆਂ ਗੱਲਾਂ ਨਾਲੋਂ ਦੇਖੋ ਅੱਜ ਦਾ ਯੁੱਗ ਬਦਲ ਗਿਆ ਹੈ, ਅੱਜ ਦਾ ਇੰਡੀਆ ਬਦਲ ਚੁੱਕਾ ਹੈ।
ਹੂੰ
ਅੱਜ ਇੰਡੀਆ ਬਹੁਤ ਸਟਰੋਂਗ ਕੰਟਰੀ ਹੈ, ਚਾਈਨਾ ਵੀ ਬਹੁਤ ਸਟਰੋਂਗ ਕੰਟਰੀ ਹੈ, ਸਾਡਾ ਨੇਬਰ ਹੈ, ਸਾਡਾ ਪੜੋਸੀ ਹੈ।
ਹੂੰ
ਸਾਨੂੰ ਆਪਸ ਦੇ ਵਿੱਚ ਡਿਪਲੋਮੈਟਿਕ ਰਿਲੇਸ਼ਨ ਔਰ ਆਣਾ ਜਾਣਾ ਕਦੀ ਬੰਦ ਨਹੀਂ ਕਰਨਾ ਚਾਹੀਦਾ।
ਹੂੰ
ਆਣਾ ਜਾਣਾ, ਤੁਸੀਂ ਸਾਡੇ ਪਾਸਪੋਰਟ ਨੂੰ ਰਿਜੈਕਟ ਕਰ ਰਹੇ ਹੋ, ਕੱਲ ਨੂੰ ਅਸੀਂ ਉਹਨਾਂ ਦੇ ਕਰੀਏ ਤਾਂ ਉਹਦੇ ਵਿੱਚ ਕੋਈ ਫਾਇਦਾ ਨਹੀਂ ਹੋਇਆ, ਕੁੜੱਤਣ ਵਧੇਗੀ, ਖਟਾਸ ਵਧੇਗੀ।
ਹੂੰ ਹੂੰ
ਇਹ ਗੱਲਾਂ ਨਾਲੋਂ ਆਪਾਂ ਮਿਲ ਕੇ ਇੱਕ ਦੂਜੇ ਟ੍ਰੇਡ ਕਰੀਏ। ਜੇ ਤੂੰ
ਤੁਹਾਨੂੰ ਨਹੀਂ ਲੱਗਦਾ ਲੱਕੀ, ਜਿਵੇਂ ਇਹ ਰਿਜੈਕਟ ਹੋਏ ਨੇ, ਕਿ ਤੁਹਾਨੂੰ ਫਟਾਫਟ ਜਿਹੜਾ ਐਕਸਟਰਨਲ ਮਿਨਿਸਟਰੀ ਦੇ ਕੋਲ ਰਾਬਤਾ ਕਰਨਾ ਚਾਹੀਦਾ ਸੀ, ਮੇਲ ਪਾਣੀ ਚਾਹੀਦੀ ਸੀ, ਚਿੱਠੀ ਭੇਜ ਦੇਣੀ ਚਾਹੀਦੀ ਸੀ ਹੁਣ ਤੱਕ ਹੀ ਕਿ 3000 ਦੇ ਜਿਹੜੀ ਤੁਹਾਡੇ ਮੈਂਬਰਸ ਨੇ, ਤੁਸੀਂ ਉਹਨਾਂ ਨੇ ਤੁਹਾਨੂੰ ਮੂਹਰੇ ਲਾਇਆ ਹੋਇਆ, ਤੁਹਾਨੂੰ President ਬਣਾਇਆ ਹੋਇਆ, ਕਿ ਹੁਣ ਤੱਕ ਤੁਹਾਨੂੰ ਜਾਂ ਬੀਜੇਪੀ ਪੰਜਾਬ ਦੇ ਨਾਲ ਪ੍ਰਧਾਨ ਨਾਲ ਕਿ ਜੀ ਸਾਡੇ ਨਾਲ ਚੱਲੋ, ਅਸੀਂ ਇੰਨੀ ਵੱਡੀ ਮੁਸੀਬਤ ਦੇ ਵਿੱਚੋਂ ਨਿਕਲਦੇ ਪਏ ਹਾਂ, ਕਿ ਅਸੀਂ ਜਾ ਕੇ ਕੋਈ ਇਹਦਾ ਹੱਲ ਕੱਢੀਏ, ਕਿ ਮਿਨਿਸਟਰੀ ਗੱਲ ਕਰੇ, ਐਕਸਟਰਨਲ ਮਿਨਿਸਟਰੀ ਜਿਹੜੀ ਚਾਈਨਾ ਦੇ ਨਾਲ, ਕਿ ਇਹਨੂੰ ਤੁਰੰਤ ਦੱਸਿਆ ਜਾਵੇ ਇਹਦਾ ਕਾਰਨ ਕੀ, ਰੀਜ਼ਨ ਕਿ ਏਡੇ ਏਡੇ ਵੱਡੇ Industrialist's ਦਾ ਤੁਸੀਂ ਵੀਜ਼ਾ ਰੱਦ ਕਰਦੇ ਪਏ ਹੋ।
ਨਹੀਂ, ਬਿਲਕੁਲ ਜੀ, ਅਸੀਂ ਸਰ ਇਹ ਰਾਤ ਨੂੰ ਸਾਨੂੰ ਸਾਰੀ ਅੱਜ ਤੱਕ, ਰਾਤ ਨੂੰ ਨਹੀਂ ਸੌਰੀ, ਇਹ ਮੈਨੂੰ ਅੱਜ 2:30 ਵਜੇ ਸਾਰੀ ਰਿਪੋਰਟ ਮਿਲੀ ਹੈ ਔਰ ਮੈਂ ਇਹਦੀ ਇੱਕ ਪ੍ਰੋਪਰ ਈਮੇਲ ਡਰਾਫਟ ਕਰਕੇ ਮੈਂ ਆਪਣੇ ਆਫਿਸ ਨੂੰ ਕਹਿ ਤਾ, ਇਹ ਪ੍ਰੋਪਰ ਈਮੇਲ ਡਰਾਫਟ ਕਰਕੇ ਅਸੀਂ ਈਵਨ ਚਾਈਨੀਜ਼ ਐਮਬੈਸੀ 'ਚ ਵੀ ਪਾ ਰਹੇ ਹਾਂ ਔਰ ਈਵਨ ਇੰਡੀਅਨ ਐਕਸਟਰਨਲ ਮਿਨਿਸਟਰੀ 'ਚ ਵੀ ਪਾ ਰਹੇ ਹਾਂ ਵੀ ਇਹਦੇ ਬਾਰੇ ਸਾਨੂੰ ਕਿਉਂ ਇਦਾਂ ਕੀਤਾ ਜਾ ਰਿਹਾ, ਇਹ ਦੱਸੋ। ਇਹ ਆਲਰੇਡੀ ਜੋ ਤੁਸੀਂ ਗੱਲ ਕਹੀ ਹੈ, ਅਸੀਂ ਇਹਨੂੰ ਜ਼ਰੂਰ ਐਕਸ਼ਨ ਲਾਂਗੇ, ਸਰਕਾਰ ਨੂੰ ਜ਼ਰੂਰ ਕੰਨੀਓਂ ਕੱਢਾਂਗੇ। ਦੇਖੋ ਵੀ ਇਹ ਸਾਡੇ ਨਾਲ ਹੋ ਰਿਹਾ ਵੀ ਅਸੀਂ ਬੜੇ ਸ਼ੌਂਕ ਨਾਲ ਦੂਸਰੀ ਕੰਟਰੀ ਜਾ ਕੇ ਚੀਜ਼ਾਂ ਦੇਖ ਕੇ ਆਈਏ।
ਅਸੀਂ ਤਾਂ ਉਹਨਾਂ ਨੂੰ ਪੈਸਾ ਦੇ ਹੀ ਰਹੇ ਹਾਂ, ਸਮਝ ਤੋਂ ਬਾਹਰ ਹੈ।
ਮੈਂ ਤਾਂ ਕਹਿ ਰਿਹਾ ਕਿਸੇ ਦੀ ਕੰਟਰੀ ਜਾ ਰਹੇ ਹਾਂ, ਉਹਨੂੰ ਪੈਸੇ ਦੇ ਕੇ ਆ ਰਹੇ ਹਾਂ, ਉੱਥੇ ਡਾਲਰ ਉਹਨਾਂ ਦੀ ਕੰਟਰੀ ਅਮੀਰ ਕਰਕੇ ਆ ਰਹੇ ਹਾਂ, ਉਹ ਫਿਰ ਪਤਾ ਨਹੀਂ ਇਦਾਂ ਸਾਨੂੰ ਕਿਉਂ ਕਰ ਰਹੇ ਨੇ। ਇਹਦਾ ਮਤਲਬ ਉਹਨਾਂ ਨੇ ਕੋਈ ਡਿਸਕਰੇਜ ਕਰਨ ਦਾ ਸਿਸਟਮ ਜਾਂ ਜਾਣ ਕੇ ਸਾਨੂੰ ਇਗਨੋਰ ਕਰਨ ਦਾ ਬਣਾ ਰਹੇ ਨੇ। ਇਹ ਚੀਜ਼ ਤਾਂ ਦੇਖੋ best known to Chinese government ਹੀ ਹੋਏਗੀ ਨਾ, ਇਹਦੇ ਲਈ ਤਾਂ ਮੈਂ ਕੁਝ ਨਹੀਂ ਕਹਿ ਸਕਦਾ। ਔਰ ਉਹਨਾਂ ਨੇ ਬੜੀ ਵਧੀਆ ਸਕੀਮ ਨਾਲ ਦੇਖੋ, ਇੱਕ ਸਪੋਜ਼ ਕੰਪਨੀ ਚੋਂ ਤਿੰਨ ਬੰਦੇ ਜਾਂਦੇ ਨੇ ਤਾਂ ਇਹ ਕੀ ਹੁੰਦਾ, ਲੈਟਰ ਹੈਡ ਤੇ ਤਿੰਨ ਬੰਦਿਆਂ ਦਾ ਨਾਮ ਲਿਖਿਆ ਜਾਂਦਾ ਬਈ ਇਹ ਫਲਾਣਾ ਹੈ, ਉਹਦਾ ਹੈ, ਅੱਗੋਂ ਇੱਕ ਨੂੰ ਦੇਤਾ, ਦੋ ਨੂੰ ਛੱਡਤਾ, ਦੋ ਨੂੰ ਦੇਤਾ, ਇੱਕ ਨੂੰ ਛੱਡਤਾ।
ਨਾਮ ਲਿਖਿਆ।
ਤਾਂ ਮਤਲਬ ਤੁਸੀਂ ਸੋਚੋ ਬਈ ਇਹ pick and choose without any ਕਹਿੰਦੇ ਰੀਜ਼ਨਿੰਗ ਇਸ ਤਰ੍ਹਾਂ ਵੀ ਕੀਤਾ ਹੋਇਆ।
ਨਹੀਂ ਤਾਂ ਇਦਾਂ ਤਾਂ ਚਾਈਨਾ ਵੱਲੋਂ welcome ਕੀਤਾ ਜਾਂਦਾ ਸੀ ਉਹਨਾਂ ਵੱਲੋਂ, ਜੋ ਅਸੀਂ ਅੱਜ ਤੱਕ ਸੁਣਦੇ ਹਾਂ, Industrialist ਤੋਂ ਸੁਣਦੇ ਹਾਂ ਕਿ ਉੱਥੇ ਬਹੁਤ ਜ਼ਿਆਦਾ ਮਾਨ ਸਨਮਾਨ ਦਿੱਤਾ ਜਾਂਦਾ ਜਿਹੜੇ ਵੀ ਖਾਸ ਕਰਕੇ Industrialist ਜਾਂਦੇ ਨੇ, ਕਿਉਂਕਿ ਉਹੀ ਉਹਨਾਂ ਦੀ ਰੋਟੀ ਦਾ ਸਾਧਨ ਬਣਦੇ ਨੇ।
ਬਿਲਕੁਲ ਠੀਕ ਹੈ ਜੀ। ਜੀ।
ਵੱਡਾ ਉਹਨਾਂ ਨੂੰ ਚਾਈਨਾ ਨੂੰ ਕਿਵੇਂ ਵੱਡਾ ਹੋ ਰਿਹਾ, ਇਸੇ ਰੀਜ਼ਨਸ ਦੇ ਕਾਰਨ ਵੱਡਾ ਹੋ ਰਿਹਾ। ਲੇਕਿਨ ਹੁਣ ਤੁਹਾਨੂੰ ਕੀ ਲੱਗਦਾ ਕਿ ਹੁਣ ਤੁਸੀਂ ਵੀ ਇਹਦੇ ਵਿੱਚ ਕੋਈ ਵੱਡਾ ਐਕਸ਼ਨ ਲਓਗੇ, ਚਿੱਠੀ ਲਿਖੋਗੇ ਜਾਂ ਕੁਝ ਹੋਰ?
ਬਿਲਕੁਲ ਕਰਾਂਗੇ। ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ, ਅਸੀਂ ਅੱਗੇ ਜਾਂਦੇ ਸੀ ਤਾਂ ਜਿਹੜੇ ਉੱਥੇ ਲੋਕ ਰਹਿੰਦੇ ਨੇ ਸਾਨੂੰ ਬਹੁਤ ਸਤਿਕਾਰ ਨਾਲ, ਦੇਖੋ ਕਰੋੜਾਂ ਰੁਪਏ ਦਾ ਵਪਾਰ ਕਰਦੇ ਹਾਂ ਅਸੀਂ, ਮਾਲ ਵੀ ਖਰੀਦਦੇ ਉਹਨਾਂ ਤੋਂ, ਮਸ਼ੀਨਾਂ ਵੀ, ਡਾਈਆਂ ਵੀ, ਤਾਂ ਬਹੁਤ ਸਤਿਕਾਰ ਨਾਲ ਮਿਲਦੇ ਸੀਗੇ। ਅੱਜ ਉਹ ਬਾਇਰਸ ਨੂੰ ਅਸੀਂ ਜਦੋਂ ਰਿਜੈਕਟ ਹੋਏ ਨੇ, ਉਹਨਾਂ ਨਾਲ ਵੀ ਉਹ ਆਪ ਹੈਰਾਨ ਸੀ, ਕਹਿੰਦੇ ਜੀ ਇਹ ਕੈਸੇ ਹੋ ਸਕਤਾ ਹੈ।
ਜੇ ਅਗਰ ਚਾਈਨਾ ਨੂੰ ਅਗਰ ਮੰਨ ਲਈਏ ਅਸੀਂ ਕਿ ਚਾਈਨਾ ਦੇ ਨਾਲ ਸਾਡਾ ਵਪਾਰ ਬੰਦ ਹੋ ਜਾਂਦਾ ਤੇ ਆਪਾਂ ਕੀ ਕਹਿ ਸਕਦੇ ਹਾਂ ਕਿ ਸਾਡੀ ਇੰਡਸਟਰੀ ਨੂੰ ਕਿੱਡਾ ਕੁ ਵੱਡਾ ਝਟਕਾ ਜਾਂ ਸਾਡੀ ਇੰਡਸਟਰੀ ਜਿਹੜੀ ਹੈ ਉਹ ਬੂਮ ਕਰੂਗੀ?
ਮੈਂ ਤੁਹਾਨੂੰ ਇੱਕ ਬਹੁਤ ਬਹੁਤ ਅੱਛਾ ਤੁਸੀਂ ਮੈਨੂੰ ਪ੍ਰਸ਼ਨ ਪੁੱਛਿਆ ਔਰ ਮੈਂ ਇਹਦਾ ਬਹੁਤ ਵਧੀਆ ਤੁਹਾਨੂੰ ਇੱਕ ਜਵਾਬ ਦੇਣਾ ਬ੍ਰਦਰ, ਇਹਨੂੰ ਚੈਲੰਜ ਗਿਣੀਏ ਆਪਾਂ। ਜੋ ਅਸੀਂ ਸਲੋਲੀ ਸਲੋਲੀ ਕਰ ਰਹੇ ਸੀ ਨਾ, ਉਹ ਹੁਣ ਸਰਕਾਰ ਵਿੱਚ ਆਏ, ਉਹ ਸਾਡੀ ਮਦਦ ਕਰੇ। ਜੋ ਟੈਕਨੋਲੋਜੀ ਦੇਖੋ, ਚਾਈਨਾ ਨੂੰ ਨਾ ਮੈਂ ਇੱਕ ਟੈਕਨੋਲੋਜੀ ਦਾ ਧੁਰਾ ਗਿਣਦਾ, ਸੈਂਟਰ ਆਫ ਟੈਕਨੋਲੋਜੀ ਗਿਣਦਾ। ਚਲੋ, ਉਹਨਾਂ ਨੇ ਤਾਇਵਾਨ ਤੋਂ ਲੈ ਲਈ, ਰਿਪਬਲਿਕ ਆਫ ਚਾਈਨਾ ਬਣਿਆ ਤਾਇਵਾਨ, ਤਾਇਵਾਨ ਦੀ ਸਾਰੀ ਫੈਕਟਰੀਆਂ ਉੱਥੇ ਲੱਗ ਗਈਆਂ। ਉਹ ਫਿਰ ਕਾਪੀ ਪੇਸਟ ਹੋ ਕੇ ਚਾਈਨੀਜ਼ ਇੰਡਸਟਰੀ ਬੂਮ ਤੇ ਆ ਗਈ, ਕਿਉਂਕਿ ਅੱਜ ਤੋਂ 30 ਸਾਲ ਪਹਿਲੇ ਦੇਖੀਏ ਤਾਂ ਚਾਈਨਾ ਦੀ ਇੰਡਸਟਰੀ ਸਾਡੇ ਤੋਂ ਹੀ ਪੂਅਰ ਸੀ, ਸਾਡੇ ਤੋਂ ਹੀ ਮਾੜੀ ਸੀ, ਲੇਕਿਨ ਉਹ ਇਹਨਾਂ ਕਰਕੇ ਟੈਕਨੋਲੋਜੀਕਲੀ ਇੰਪਰੂਵ ਹੋ ਗਈ। ਸਾਡਾ ਮੇਨ ਜਾਣ ਦਾ ਮਕਸਦ ਕੀ ਹੁੰਦਾ? ਯੂਨਾਈਟਿਡ ਸਾਈਕਲ ਪਾਰਟਸ ਦਾ, ਕਿਉਂਕਿ ਮੈਂ ਟ੍ਰੇਡਿੰਗ ਨੂੰ ਬਲੀਵ ਨਹੀਂ ਕਰਦਾ ਜ਼ਿਆਦਾ। ਨੋ ਡਾਊਟ ਸਾਡੇ ਭਰਾ ਬਾਕੀ ਟ੍ਰੇਡਿੰਗ ਵੀ ਕਰਦੇ ਨੇ ਸਾਈਕਲ ਕੰਪੋਨੈਂਟ ਦੀ। ਮੈਂ ਸਰਕਾਰ ਨੂੰ ਇੱਕ ਜ਼ਰੂਰ ਸਟਰੋਂਗਲੀ ਇੱਕ ਰਿਕੁਐਸਟ ਕਰਾਂਗਾ ਔਰ ਇੱਕ ਕਹਿੰਦੇ ਅਪੀਲ ਵੀ ਕਰੂੰਗਾ ਵੀ ਸਾਨੂੰ ਤੁਸੀਂ ਟੈਕਨੋਲੋਜੀ ਇੰਪਰੂਵਮੈਂਟ ਲਈ ਹੁਣ ਮਦਦ ਕਰੋ। ਜਿਹੜੇ ਆਪਣੇ ਟੈਕਨੋਲੋਜੀ ਇੰਪਰੂਵਮੈਂਟ ਦੇ ਇੰਜੀਨੀਅਰਿੰਗ ਕਾਲਜ ਸੈਂਟਰ ਨੇ ਔਰ R&D centre ਖੁੱਲੇ ਹੋਏ ਨੇ, ਇਹਨਾਂ ਨੂੰ ਸਟਰੋਂਗ ਵੀ ਬਿਲਡ ਕਰੋ ਤਾਂ ਕਿ ਅਸੀਂ ਇੱਧਰ ਦੇ ਸ਼ਕਲ ਦੇਖਣੀ ਬੰਦ ਕਰੀਏ, ਅਸੀਂ ਆਪਣੀ ਇੰਪੋਰਟ ਜਿਹੜੀ ਚਾਈਨਾ ਤੋਂ ਘਟਾਈਏ ਔਰ ਆਪਣੀ ਮਸ਼ੀਨਰੀ ਇੱਥੇ ਵਧੀਆ ਡਿਵੈਲਪ ਕਰੀਏ। ਬ੍ਰੇਨ ਸਾਡੇ ਕੋਲ ਹੀ ਬਹੁਤ ਹੈ, ਸਾਡੇ ਵਾਲੇ ਬ੍ਰੇਨ ਦੇ ਬੰਦੇ ਨਾਸਾ ਜਾ ਕੇ ਬਹਿੰਦੇ ਨੇ, ਤਾਂ ਕਿਉਂ ਉਹਨਾਂ ਨੂੰ ਇੱਥੇ ਯੂਜ਼ ਕੀਤਾ ਜਾਏ? ਤਾਂ ਇਹ ਇੱਕ ਕਹਿੰਦੇ ਨਾ ਬਲੇਸਿੰਗ ਐਂਡ ਡਿਸਗਾਈਜ਼ ਵਾਲੀ ਗੱਲ ਹੈ ਵੀ ਜੇ ਤੁਹਾਨੂੰ ਕਿਸੇ ਨੇ ਸੱਟ ਮਾਰੀ ਹੈ ਤਾਂ ਉਹਦਾ ਜਵਾਬ ਆਪਾਂ ਉਸ ਤਰ੍ਹਾਂ ਦਈਏ। ਤਾਂ ਪਰ ਫਿਰ ਵੀ ਐਕਸਟਰਨਲ ਮਿਨਿਸਟਰੀ ਨੂੰ ਮੈਂ ਜਿਹੜੀ ਰਿਕੁਐਸਟ ਇਹ ਕਰੂੰਗਾ ਔਰ ਮੇਲ ਵੀ ਲਿਖੂੰਗਾ, ਲੈਟਰ ਵੀ ਲਿਖੂੰਗਾ ਬਈ ਪਲੀਜ਼ ਸਾਡਾ ਜਿਹੜਾ ਪਾਸਪੋਰਟ ਹੈ ਨਾ, ਇਹ ਸਾਨੂੰ ਕਹਿੰਦੇ ਜਾਨ ਤੋਂ ਜ਼ਿਆਦਾ ਪਿਆਰਾ ਹੈ, ਇਹਦੀ ਰਿਸਪੈਕਟ ਜਾਨ ਤੋਂ ਜ਼ਿਆਦਾ ਪਿਆਰਾ ਹੈ, ਤੇ ਇਹਨੂੰ ਬਗੈਰ ਇਦਾਂ ਦੀ ਕੋਈ ਕੰਟਰੀ ਇਸ ਤਰ੍ਹਾਂ ਸਾਨੂੰ ਬੇਇੱਜ਼ਤ ਨਾ ਸਾਨੂੰ ਕਰੇ ਤਾਂ ਉਹ ਸਾਡੇ ਮੂੰਹ ਤੇ ਚਪੇੜ ਹੈ। ਕੰਟਰੀ ਇਸ ਚੀਜ਼ ਨੂੰ ਸਾਡੀ ਇੱਜ਼ਤ ਵੀ ਮੇਨਟੇਨ ਕਰੇ, ਅਸੀਂ ਹਮੇਸ਼ਾ ਕੰਟਰੀ ਨਾਲ ਖੜੇ ਹਾਂ।
ਲੱਕੀ ਜੀ, ਤੁਸੀਂ ਨਹੀਂ ਬੋਲ ਰਹੇ, ਤੁਹਾਡੇ ਅੰਦਰੋਂ 3000 ਵੱਡਾ ਇੰਡਸਟਰੀਲਿਸਟ ਜਿਹੜਾ ਉਹ ਬੋਲਦਾ ਪਿਆ ਤੇ ਵੱਡੀ ਗੱਲ ਬੋਲਦਾ ਪਿਆ ਕਿ ਸਾਨੂੰ ਤਾਂ ਸਾਡੀ ਸਰਕਾਰ ਸਾਥ ਦੇਵੇ ਤੇ ਅਸੀਂ ਚਾਈਨਾ ਦੀ ਸ਼ਕਲ ਵੀ ਨਾ ਵੇਖੀਏ।
ਬਿਲਕੁਲ ਠੀਕ ਹੈ ਜੀ। ਮੈਂ ਤੁਹਾਨੂੰ ਇਹ ਬਿਲਕੁਲ ਮੈਂ ਜੋ ਕਹਿ ਰਿਹਾ, ਇਹ ਮੇਰਾ 3000 ਮੈਂਬਰ ਬੋਲ ਰਿਹਾ, ਮੈਂ ਇਕੱਲਾ ਨਹੀਂ ਬੋਲ ਰਿਹਾ, ਇਹ ਮੇਰੀ ਇੰਡਸਟਰੀ ਬੋਲ ਰਹੀ ਹੈ। ਇਹ ਮੈਂ ਹਰਸਿਮਰਜੀਤ ਨਹੀਂ ਬੋਲ ਰਿਹਾ, ਮੇਰੀ ਇੰਡਸਟਰੀ ਪੂਰੀ ਬੋਲ ਰਹੀ ਹੈ ਔਰ ਪੂਰੀ ਇੰਡਸਟਰੀ ਮੇਰੇ ਨਾਲ ਹੈ ਇਸ ਲਈ।
ਧੰਨਵਾਦ ਹਰਸਿਮਰਤ ਜੀ। ਤੇ ਬਿਲਕੁਲ ਸਾਡੇ ਨਾਲ ਹਰਸਿਮਰਤ ਸਿੰਘ ਲੱਕੀ ਜੁੜੇ ਸੀਗੇ ਤੇ ਜਿਨ੍ਹਾਂ ਨੇ ਆਪਣਾ ਦਰਦ ਵੀ ਬਿਆਨ ਕੀਤਾ ਔਰ ਇਹ ਵੀ ਕਿਹਾ ਕਿ ਸਿਰਫ ਸਰਕਾਰ ਸਾਡਾ ਸਾਥ ਦਵੇ ਤੇ ਸਾਡੇ ਸਕਿੱਲ ਡਿਵੈਲਪਮੈਂਟ ਜਿਹੜੇ ਸੈਂਟਰਸ ਨੇ ਉਹਨਾਂ ਨੂੰ ਇੰਨਾ ਕੁ ਤਗੜਾ ਕਰਦੇ ਕਿ ਸਾਨੂੰ ਚਾਈਨਾ ਦੀ ਸ਼ਕਲ ਨਾ ਵੇਖਣੀ ਪਏ, ਕਿਉਂਕਿ ਜਿਸ ਤਰ੍ਹਾਂ ਰੱਦ ਕੀਤੇ ਜਾ ਰਹੇ ਨੇ ਵੀਜ਼ਾਸ ਉਹ ਵੱਡੇ ਵੱਡੇ ਇੰਡਸਟਰੀਜ਼ ਦੇ, ਜਿਵੇਂ ਕਿ ਦੱਸਿਆ 70-70 ਲੱਖ ਰੁਪਏ ਦੀ ਜਿਹੜੀ ਰਿਟਰਨ ਭਰ ਰਹੇ ਨੇ ਤੇ ਚਾਈਨਾ ਵਰਗਾ ਦੇਸ਼ ਹੈ ਉਹਨਾਂ ਨੂੰ ਰਿਜੈਕਟ ਕਰ ਰਿਹਾ।
Thank you.
ਤੇ ਇਹ ਵੀ ਕਿਹਾ ਜਾ ਰਿਹਾ ਕਿ ਸਾਨੂੰ ਟਾਰਗੇਟ ਕੀਤਾ ਜਾ ਰਿਹਾ, ਕਿਉਂ ਟਾਰਗੇਟ ਕੀਤਾ ਜਾ ਰਿਹਾ? ਤੇ ਐਕਸਟਰਨਲ ਮਿਨਿਸਟਰੀ ਨੂੰ ਜਿਹੜਾ ਇਹਦੇ ਵਿੱਚ ਇੰਟਰਫੇਅਰ ਕਰਨਾ ਚਾਹੀਦਾ ਔਰ ਤੁਰੰਤ ਜਿਹੜਾ ਇਹਦੇ ਉੱਪਰ ਐਕਸ਼ਨ ਲੈਣਾ ਚਾਹੀਦਾ।